ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ chouhan dairy farm ਤੇ। ਅੱਜ ਦੀ ਵੀਡੀਓ ਪਿੰਡ ਖੇਮੂਆਣਾ, ਜ਼ਿਲ੍ਹਾ ਬਠਿੰਡਾ ਤੋਂ ਹੋਣ ਜਾ ਰਹੀ ਆ। ਇੱਥੇ ਵੀਰ ਦੇ ਕੋਲ ਦੂਸਰੇ ਸੂਏ ਸੂਣ ਵਾਲੀ ਬਹੁਤ ਸੋਹਣੀ ਝੋਟੀ ਵਿਕਾਊ ਹੈ ਜੀ। ਅੱਠ ਦਿਨ ਬਾਕੀ ਹੈ ਸੂਣ ਦੇ। ਜੋ ਡਿਮਾਂਡ ਆ ਵੀਰ ਦੀ ਇੱਕ ਲੱਖ ਤੀਹ ਹਜ਼ਾਰ ਦੀ ਹੈ ਜੀ। ਨੰਬਰ ਵੀਰ ਦਾ ਨੋਟ ਕਰ ਸਕਦੇ ਹੋ, ਬਾਹਠ ਅੱਠ ਉਣੰਜਾ ਸੈਂਤੀ ਨੌ ਸੌ ਸੋਲਾਂ। ਹਾਂਜੀ, ਇਸ ਨੰਬਰ 'ਤੇ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਜੋ ਡਿਮਾਂਡ ਆ ਵੀਰ ਦੀ ਇੱਕ ਲੱਖ ਤੀਹ ਹਜ਼ਾਰ ਦੀ ਹੈ, ਪਿੰਡ ਖੇਮੂਆਣਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਇੱਥੇ ਖੜ੍ਹੀ ਹੈ ਵੀਰ ਦੇ ਕੋਲ, ਦੂਸਰੇ ਸੂਏ ਸੂਣ ਵਾਲੀ ਹੈ ਜੀ ਅਤੇ ਅੱਠ ਦਿਨ ਬਾਕੀ ਹੈ ਜੀ। ਬਾਕੀ ਤੁਸੀਂ ਖੁਦ ਲੇਵੇ ਪੱਖੋਂ ਚੈੱਕ ਕਰ ਸਕਦੇ ਹੋ, ਪੂਰੇ ਹੈਵੀ ਵਜਨ ਦੀ, ਕੱਦ ਕਾਠ ਪੱਖੋਂ ਸਿਰਾ ਗੱਲਬਾਤ ਆ ਵੀਰ ਮੇਰਿਓ। ਅਤੇ ਇਸੇ ਤਰ੍ਹਾਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ, ਪੇਜ, ਇੰਸਟਾ ਆਈਡੀ ਆਪਣੇ ਜ਼ਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਜੀ, ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਨਾਲ।
மொத்தம் முப்பத்தஞ்சு சென்ட் அவர் சிங்கர் தான்.
ਧੰਨਵਾਦ ਜੀ।
நம்ம போய் பார்த்து நம்மளே போய் பார்த்து.